ਉਹ ਉਹ ਗੱਲ ਦੱਸਿਓ ਇੱਕ ਵਾਰ ਕੀ ਹੋਇਆ ਸੀਗਾ ਵੀ ਤੁਸੀਂ ਗੱਦ ਸਵਾਰੀ ਕਰਕੇ ਆਏ ਆ ਤੇ ਉਹਨੂੰ ਆਪਣੇ ਨੂੰ ਕਰਾਮਾਤੀ ਨੂੰ ਗੱਦੀ ਥਿਆ ਗਈ ਸੀ ਇਹਦੀ ਵਾਲੀ।
ਹਾਂ, ਉਹ ਘੋੜਾ ਬਾਜ ਘੋੜਾ ਨੀਲਾ ਤੇ ਕਰਾਮਾਤੀ, ਇਹਨਾਂ ਦੇ ਵੱਖਰੇ ਵੱਖਰੇ ਕਮਰੇ ਸੀਗੇ ਇੱਥੇ ਸਾਹਮਣੇ ਰਹਿੰਦੇ, ਪਰ ਸਾਹਮਣੇ ਨਾ ਇੱਕ ਗੱਦੀ ਰੱਖਣ ਵਾਸਤੇ ਬਣਾਏ ਹੋਏ ਸਾਡੇ।
ਜੀ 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 ਹੈਗੇ ਆ, ਪਰ ਬਸ਼ੇਰੀ ਬਾਬਾ ਜੀ ਬਹੁਤ ਆਲਾ।
ਹਾਂਜੀ,
ਇਹ ਕਿਹੜੇ ਘੋੜੇ ਦੀ ਬਾਬਾ ਜੀ? ਆਪਣੇ ਦੀ?
ਇਧਰੋਂ ਵੀ ਇਧਰੋਂ ਵੀ ਐਸ ਪਿੰਜਰੇ ਨੂੰ ਟੱਪ ਕੇ ਇਹਨੂੰ ਆਹ ਗੇਟ ਨੂੰ, ਇਹ ਇਹ ਮਤਲਬ ਵੀ ਛੇ ਫੁੱਟ ਤੋਂ ਉੱਤੇ ਆ, ਸਾਢੇ ਛੇ ਲਗਭਗ।
ਹੂੰ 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 ਉੱਪਰ ਦੀ।
ਤੇ ਇਹਦੇ ਇਹਦੇ ਆਹ ਹੈ ਨਹੀਂ ਸੀਗਾ, ਇਹਦੇ ਉੱਪਰ ਦੀ ਟੱਪ ਕੇ ਤੇ ਇੱਥੇ ਖੜਾ, ਇਕੱਲੀ ਲੱਤ ਪਿਛਲੀ ਫਸੀ ਖੜੀ ਸੀ।
ਆਹ ਦੇਖੋ, ਅੱਜ ਸੱਜਣੋ ਆਪਾਂ ਹੈਗੇ ਆ ਤਲਵੰਡੀ ਸਾਬੋ ਦੇ ਵਿੱਚ ਤੇ ਮੈਂ ਇਸ ਵਕਤ ਬਾਬਾ ਸਰਬਜੀਤ ਦੇ ਨਾਲ ਆ। ਇਹਨਾਂ ਦਾ ਬਹੁਤ ਕਮਾਲ ਅਸਤਬਲ ਆ ਤੇ ਬਹੁਤ ਕਮਾਲ, ਬਹੁਤ ਸ਼ਾਨਦਾਰ ਘੋੜੇ ਆ ਇਹਨਾਂ ਕੋਲੇ। ਪਹਿਲਾਂ ਅਸੀਂ ਆਏ ਸੀ ਬਾਬਾ ਜੀ ਕੋਲੇ, ਉਦੋਂ ਕਰਾਮਾਤੀ ਘੋੜਾ ਸੀਗਾ ਇਹਨਾਂ ਕੋਲੇ। ਚਲੋ ਉਹ ਇਸ ਦੁਨੀਆ ਤੇ ਨਹੀਂ ਰਿਹਾ, ਜੋ ਪਰਮਾਤਮਾ ਨੇ ਲਿਖਿਆ ਸੀ, ਜਿੰਨਾ ਲਿਖਿਆ ਸੀ, ਜੋ ਉਹਨੇ ਨਾਂ ਕਮਾਉਣਾ ਸੀ ਜਾਂ ਜੋ ਵੀ ਉਹਨੇ ਜਿੰਨੇ ਸਾਹ ਲੈਣੇ ਸੀ, ਚਲਿਆ ਗਿਆ। ਉਸ ਤੋਂ ਬਾਅਦ ਅੱਜ ਵੀ ਅਸਤਬਲ ਦੇ ਉੱਤੇ ਬਹੁਤ ਕਮਾਲ ਕਮਾਲ ਦੇ ਜਾਨਵਰ ਆ ਬਾਬਾ ਜੀ ਹੁਣਾਂ ਕੋਲੇ। ਨਾਲ ਬਾਬਾ ਜੀ ਗੱਤਕੇ ਦੀ ਅਕੈਡਮੀ ਚਲਾਉਂਦੇ ਆ, ਦਲ ਖਾਲਸਾ, ਦਲ ਖਾਲਸਾ ਭਾਈ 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 ਹਾਂ ਭਾਈ ਡੱਲ ਸਿੰਘ ਗੱਤਕਾ ਅਕੈਡਮੀ ਤਲਵੰਡੀ ਸਾਬੋ ਦੇ ਵਿੱਚ ਚਲਾਉਂਦੇ ਆ ਬਾਬਾ ਜੀ।
ਭਾਈ ਡੱਲ ਸਿੰਘ ਗੱਤਕਾ ਅਕੈਡਮੀ ਦੇ ਸਟਾਰਟ ਫਾਰ।
ਆਪਾਂ ਸਾਰੀ ਗੱਲਬਾਤ ਕਰਦੇ ਆ, ਜਾਣਕਾਰੀ ਬਹੁਤ ਦਿਲਚਸਪ ਵੀ ਹੋਣ ਵਾਲੀ ਆ ਤੇ ਬਹੁਤ ਵਧੀਆ ਵੀ ਹੋਣ ਵਾਲੀ ਆ। ਬਣੇ ਰਹੋ ਸਾਡੇ ਨਾਲ ਵੀਡੀਓ ਦੇ ਵਿੱਚ। ਆਪਾਂ ਬਾਬਾ ਜੀ ਦਾ ਸਵਾਗਤ ਕਰਦੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਆਇਆਂ ਨੂੰ ਜੀ, ਜੀ ਆਇਆਂ।
ਬਾਬਾ ਜੀ, ਪਹਿਲਾਂ ਤਾਂ ਅਨੁਭਵ ਉਹ ਕਰਾਮਾਤੀ ਵਾਲਾ ਸਾਨੂੰ ਜ਼ਰੂਰ ਦੱਸੋ ਵੀ ਕਰਾ ਕਰਾਮਾਤੀ ਨਾਲ ਤੁਹਾਡਾ ਕੀ ਜ਼ਿੰਦਗੀ ਦਾ ਤਜਰਬਾ ਰਿਹਾ। ਜਦੋਂ ਕਰਾਮਾਤੀ ਦੀ ਵੀਡੀਓ ਪੈ ਜਾਂਦੀ ਆ, ਲੋਕਾਂ ਨੂੰ ਇਹ ਪਤਾ ਲੱਗ ਜਾਂਦਾ ਵੀ ਕਰਾਮਾਤੀ ਇਸ ਥਾਂ ਤੇ ਆ, ਤਲਵੰਡੀ ਸਾਬੋ ਦੇ ਵਿੱਚ ਆ, ਤਾਂ ਲੋਕਾਂ ਦਾ ਰਿਐਕਸ਼ਨ ਕੀ ਹੁੰਦਾ ਜਦੋਂ ਤੁਸੀਂ ਉਹਨੂੰ ਲੈ ਕੇ ਜਾਂਦੇ ਆ ਕਿਤੇ ਜਾਂ ਲੋਕ ਇੱਥੇ ਆਉਂਦੇ, ਕੀ ਰਿਐਕਸ਼ਨ ਸੀਗਾ ਲੋਕਾਂ ਦਾ?
ਹਾਂਜੀ, ਮਤਲਬ ਵੀ ਉਹ ਤਾਂ ਨਿਕਲਦਾ ਹੀ ਨਹੀਂ ਹੈ ਦਿਮਾਗ ਚੋਂ ਬੰਦੇ ਦੇ।
ਜੀ
ਤੇ ਉਹ ਘੋੜੇ ਦੀ ਖੇਡ ਹੀ ਅਵੱਲੀ ਸੀ। ਪਹਿਲੀ ਗੱਲ ਤਾਂ ਵੀ ਮਹਾਰਾਜ ਵਾਲੀ ਖੇਡ ਸੀ, ਦਲਾਂ ਪੰਥਾਂ ਦੀ ਖੇਡ ਸੀਗੀ, ਉਹ ਪੁਰਾਣੀ ਪੰਜਾਬ ਨਸਲ ਤੁਰੀ ਆਉਂਦੀ ਸੀ।
ਜੀ ਜੀ
ਜਦੋਂ ਤੁਸੀਂ ਵੀਡੀਓ ਪਾਉਂਦੇ ਉਹਦੀ ਆ ਕੇ, ਪਹਿਲਾਂ ਅਸੀਂ ਉਹਨੂੰ ਜ਼ਿਆਦਾ ਦਿਖਾਉਂਦੇ ਵੀ ਨਹੀਂ ਸੀ ਕਿਸੇ ਨੂੰ, ਕੋਈ ਆਉਂਦਾ ਵੀ ਸੀ ਦਿਖਾਉਂਦੇ ਵੀ ਨਹੀਂ ਸੀ, ਵੀਡੀਓ ਵਾਲੇ ਵੀ ਆਉਂਦੇ ਸੀ।
ਜੀ ਜੀ ਜੀ
ਜਦੋਂ ਤੁਸੀਂ ਵੀਡੀਓ ਆਉਂਦੇ ਹੋ ਤਾਂ ਮੇਲੇ ਹੀ ਲੱਗਿਆ ਰਹਿੰਦਾ ਸੀ ਇੱਥੇ, ਚੱਤੋ ਪਰ ਮੇਲਾ। ਫਿਰ ਇੱਥੇ ਤਲਵੰਡੀ ਸਾਬੋ ਮੇਲਾ ਲੱਗਿਆ, ਜਿਹੜਾ ਪਹਿਲਾ ਮੇਲਾ ਲੱਗਿਆ ਸੀ ਤਲਵੰਡੀ ਸਾਬੋ, ਉਹ ਅਸੀਂ ਮੇਲੇ 'ਚ ਲੈ ਕੇ ਗਏ।
ਜੀ
ਸਾਨੂੰ ਪਤਾ ਵੀ ਉੱਥੇ ਘੋੜੇ ਬੜੇ ਸ਼ਾਨਦਾਰ, ਹਰ ਇੱਕ ਦੀ ਘੋੜਾ ਸ਼ਾਨਦਾਰ ਆ, ਚੜ੍ਹਦੀ ਕਲਾ ਦਾ।
ਜੀ ਜੀ ਜੀ
ਡੇਢ ਤੋਂ ਦੋ ਘੰਟੇ ਸਾਡੇ ਹੱਥ 'ਚ ਘੋੜਾ ਨਹੀਂ ਆਇਆ ਜਦੋਂ ਅਸੀਂ ਘੋੜਾ ਮੰਡੀ ਜਾ ਕੇ ਤਾਰਿਆ।
ਵਾਹ
ਤੇ ਜਿਵੇਂ ਚੰਗਾ ਕੋਈ ਚੀਫ ਗੈਸਟ ਉਤਰਿਆ ਹੁੰਦਾ ਤੇ ਘੋੜੇ ਨਾਲ ਲੋਕ ਫੋਟੋ ਵੀਡੀਓ ਤੇ ਦਰਸ਼ਨੀ ਚੀਜ਼ ਸੀ ਜੀ, ਬੜੀ ਦੁਨੀਆ ਉਹਦੇ ਦਰਸ਼ਨ ਕਰਨ ਦੀ।
ਹੂੰ ਜੀ
ਸਪੈਸ਼ਲ ਸਾਨੂੰ ਆ ਕੇ ਕਹਿੰਦੇ ਬਾਬਾ ਜੀ ਅਸੀਂ ਘੋੜੇ ਦੇ ਦਰਸ਼ਨ ਕਰਨ ਲਈ ਆਏ।
ਹੂੰ ਇਹ ਇਹ ਇਸੇ ਕਰਕੇ ਅੱਜ ਆਪਾਂ ਉਸ ਘੋੜੇ ਨੂੰ ਯਾਦ ਕਰ ਰਹੇ ਯਾਦ ਕਰ ਰਹੇ ਹਾਂ।
ਆ ਕੇ ਸਾਨੂੰ ਕਹਿੰਦੇ ਇਹ ਗੱਲ ਸੀ ਬੰਦਾ। ਹਾਂਜੀ, ਯਾਦ ਕਰ ਰਹੇ। ਹਾਂਜੀ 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 ਹਾਂਜੀ
ਤੁਹਾਡੀ ਮੋਹ ਮੁਹੱਬਤ ਦੀ ਨਿਸ਼ਾਨੀ ਸੀਗਾ ਹਨਾ, ਵੀ ਆਪਾਂ ਕਹਿ ਸਕਦੇ ਆ ਕਿ ਇੱਥੇ ਫਾਰਮ ਤੇ ਇਸ ਅਸਤਬਲ ਦੇ ਵਿੱਚ ਹਾਂ ਇੱਥੋਂ ਦਾ ਕਿੰਗ ਸੀ।
ਹਾਂਜੀ, ਰਾਜਾ ਸੀ ਜੀ ਇੱਥੋਂ ਦਾ, ਕਿੰਗ ਸੀ। ਹਾਂਜੀ,
ਫਿਰ ਉਸ ਤੋਂ ਬਾਅਦ ਇੱਥੇ ਆਪਾਂ ਕਹਿ ਸਕਦੇ ਹਾਂ ਕਿ ਵੈਸੇ ਕਰਾਮਾਤੀ ਦਾ ਬੱਚਾ ਬਹੁਤ ਚੰਗਾ, ਪਰ ਮੈਨੂੰ ਲੱਗਦਾ ਕਿ ਗੱਦੀ ਇਸ ਵਕਤ ਬਾਜ ਲੈ ਗਿਆ, ਹਨਾ ਜੀ?
ਬਾਜ ਲੈ ਗਿਆ। ਹਾਂਜੀ ਹਾਂਜੀ, ਉਹ ਕਰੰਟ ਜੇ ਕਹਿ ਦਈਏ ਤਾਂ ਉਹ ਉਦੋਂ ਇਹ ਦੋ ਸੀਗੇ, ਬਾਜ ਤੇ ਮੱਝੂ ਕੀ ਲੈਣ ਵਾਲਾ ਬਾਜ ਤੇ ਕਰਾਮਾਤੀ।
ਹਾਂ ਹੂੰ
ਇਹਨਾਂ ਦੀ ਲੱਗਦੀ ਵੀ ਬਹੁਤ ਸੀ ਆਪਸ ਚ, ਤੇ ਦਿਨ ਰਾਤ ਮਤਲਬ ਪਹਿਰਾ ਚੜ੍ਹਦੀ ਕਲਾ ਦਾ ਕੋਲ ਹੀ ਰਹਿੰਦਾ ਸੀ, ਵੀ ਚੱਲਦੀ ਰਹਿੰਦੀ ਜੰਗ ਇਹਨਾਂ ਦੀ।
ਹੂੰ ਹਾਂ
ਉਸ ਤੋਂ ਬਾਅਦ ਮਤਲਬ ਇਹ ਭਾਰੂ ਪੈ ਗਿਆ ਸਾਰੇ ਘੋੜਿਆਂ ਤੇ। ਹਾਂਜੀ, ਦਬਕਾ ਹੀ ਫੁੱਲ।
ਹਾਂ ਹੁਣ ਇਸ ਵਕਤ ਇਹਦਾ ਦਬਕਾ ਉਹ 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 ਗੱਲ ਦੱਸਿਓ ਇੱਕ ਵਾਰ ਕੀ ਹੋਇਆ ਸੀਗਾ ਵੀ ਤੁਸੀਂ ਗੱਦ ਸਵਾਰੀ ਕਰਕੇ ਆਏ ਆ ਤੇ ਉਹਨੂੰ ਆਪਣੇ ਨੂੰ ਕਰਾਮਾਤੀ ਨੂੰ ਗੱਦੀ ਥਿਆ ਗਈ ਸੀ ਇਹਦੀ ਵਾਲੇ।
ਹਾਂ, ਉਹ ਘੋੜਾ ਬਾਜ ਘੋੜਾ ਨੀਲਾ ਤੇ ਕਰਾਮਾਤੀ, ਇਹਨਾਂ ਦੇ ਵੱਖਰੇ ਵੱਖਰੇ ਕਮਰੇ ਸੀਗੇ ਇੱਥੇ ਸਾਹਮਣੇ ਰਹਿੰਦੇ, ਪਰ ਸਾਹਮਣੇ ਨਾ ਇੱਕ ਗੱਦੀ ਰੱਖਣ ਵਾਸਤੇ ਬਣਾਏ ਹੋਏ ਸਾਡੇ, ਗੱਦੀਆਂ ਦੋਨਾਂ ਦੀਆਂ ਹੁੰਦੀਆਂ ਸੀ, ਵੀ ਜਿਹੜੇ ਦੀ ਸਵਾਰੀ ਕਰਕੇ ਤੇ ਉਹ ਗੱਦੀਆਂ ਉੱਥੇ ਧੁੱਪ ਧੱਪ ਲਵਾਉਂਦੇ ਆਪਾਂ, ਪਸੀਨਾ ਘੋੜੇ ਦਾ ਆ ਜਾਂਦਾ ਹਨਾ।
ਜੀ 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 ਜੀ
ਤੇ ਮੈਂ ਉਹ ਗੱਦੀ ਰੱਖੀ ਤੇ ਉਸ ਤੋਂ ਬਾਅਦ ਮੈਂ ਕਰਾਮਾਤੀ ਨੂੰ ਲੈ ਗਿਆ ਖੋਲ ਕੇ ਗੇੜਾ ਦਵਾਉਣ, ਤੇ ਇਹਨੇ ਮਤਲਬ ਵੀ ਛੁਡਾ ਕੇ ਜਾ ਕੇ ਉਹਦੀ ਗੱਦੀ ਚੱਕ ਲਈ, ਵੀ ਗੁੱਸਾ ਕਰਿਆ ਵੀ ਇੱਕ ਤਾਂ ਵੀ ਮੈਂ ਸਵਾਰੀ ਉਹਤੇ ਕਰਕੇ ਆਇਆ, ਇੱਕ ਤਾਂ ਇਹਨੂੰ ਇਹ ਗੁੱਸਾ, ਦੂਸਰਾ ਜਿਹੜੀ ਉਹਦੇ ਨਾਲ ਉਹਦੀ ਲਾਗ ਡਾਰ ਸੀ, ਤੇ ਉਹ ਗੱਦੀ ਇਹਨੇ ਮੂੰਹ ਨਾਲ ਫੜ ਕੇ ਤੇ ਪੈਰ ਨਾਲ ਦੱਬ ਕੇ ਐ ਪਹਾੜੀ ਤੇ ਰੂੰ ਖੜਿਆ ਤੀ ਉਹਦੀ ਸਾਰੀ ਗੱਦੀ ਦੀ, ਤੇ ਵੀ ਇੰਨਾ ਗੁੱਸਾ ਦਿਖਾਇਆ ਹਨਾ, ਗੱਦੀ ਲੀਰੋ ਲੀਰ ਕਰਤੀ।
ਜੀ ਹੂੰ ਹੂੰ ਹੂੰ
ਹਾਂ ਹਾਂ, ਡਿੱਕੇ ਚੜ ਗਿਆ।
ਉਹਨੇ ਉਹਨੇ ਬਾਜ ਨੂੰ ਦੱਸਿਆ ਵੀ ਜੇ ਕਿਤੇ ਤੂੰ ਮੇਰੇ ਡਿੱਕੇ ਚੜ ਗਿਆ ਤਾਂ ਮੈਂ ਤੇਰੇ ਨਾਲ ਐਂ ਕਰੂੰਗਾ।
ਹਾਂ ਹਾਂ, ਵੀ ਮਿੱਤਰਾ ਵਿਚਾਰ ਲਈ।
ਮਤਲਬ ਯਾਰ ਇਹ ਇਹ ਪਰ ਨਾ ਸੱਚੀ ਮੈਂ ਇੱਥੇ ਤੁਹਾਡੇ ਸੇਵਾ ਨੂੰ ਮੰਨਦਾ, ਠੀਕ ਆ। ਇੱਕ ਘੋੜਾ ਰੱਖਿਆ ਘਰੇ, ਇੱਕ ਘੋੜਾ ਰੱਖਣਾ ਦਾ ਮਤਲਬ ਤਾਂ ਤਕਰੀਬਨ ਮੈਨੂੰ ਪਤਾ ਲੱਗਦਾ ਵੀ ਘੋੜੀਆਂ ਵਰਗੀ ਸੇਵਾ ਹੀ ਆ, ਪਰ ਜਦੋਂ ਨਰ ਦੋ ਹੋ ਜਾਂਦੇ ਆ ਨਾ, ਉਦੋਂ ਸੇਵਾ ਬਹੁਤ ਔਖੀ ਆ, ਉਦੋਂ ਬਹੁਤ ਔਖੀ।
ਹਾਂਜੀ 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 ਹਾਂਜੀ, ਬਹੁਤ ਹੈ ਜੀ। ਆ ਆ ਚੌਥੀ ਵਾਰ ਗੇਟ ਲੱਗਿਆ ਜੀ ਇਹ।
ਆਹ ਗੇਟ।
ਹਾਂਜੀ, ਆ ਹੁਣ ਵੀ ਇਹਦੇ ਤਿੰਨ ਸਪੋਰਟਾਂ ਪਰਸੋਂ ਲਵਾਈਆਂ ਪੱਟ ਕੇ ਸਾਰਾ, ਆ ਸਾਰੇ ਕੱਲਾ ਕੱਲਾ ਸਰੀਆ ਇਹ ਐਂ ਕੱਢ ਦਿੰਦਾ ਬਾਹਰ। ਮਤਲਬ ਜੇ ਇੱਕ ਘੋੜਾ ਹਿਣਕਦਾ ਦੇਖੋ ਸ਼ੇਰ ਵਾਂਗੂ ਸਾਰੇ ਪਿੰਜਰੇ ਬੰਦ ਆ ਇਹਦੇ, ਉਧਰੋਂ ਵੀ ਇਧਰੋਂ ਵੀ।
ਹੂੰ ਹੂੰ
ਐਸੇ ਪਿੰਜਰੇ ਨੂੰ ਟੱਪ ਕੇ ਇਹਨੂੰ ਆਹ ਗੇਟ ਨੂੰ ਇਹ ਇਹ ਮਤਲਬ ਵੀ ਛੇ ਫੁੱਟ ਤੋਂ ਉੱਤੇ ਆ, ਸਾਢੇ ਛੇ ਲਗਭਗ।
ਹੂੰ ਉੱਪਰ ਦੀ
ਤੇ ਇਹਦੇ ਇਹਦੇ ਆਹ ਹੈ ਨਹੀਂ ਸੀਗਾ, ਇਹਦੇ ਉੱਪਰ ਦੀ ਟੱਪ ਕੇ ਤੇ ਇੱਥੇ ਖੜਾ, ਕੱਲੀ ਲੱਤ ਪਿਛਲੀ ਫਸੀ ਖੜੀ ਸੀ। ਤੇ ਹਾਂ ਹਾਂ ਹਾਂ, ਹੁਣੇ ਬੰਦ ਕਰਾਇਆ।
ਆਹ ਦੇਖ, ਆਹ ਨਹੀਂ ਸੀ ਲੱਗਿਆ ਪ੍ਰੀਤ, ਇਹਦੇ ਉੱਪਰ ਦੀ ਲੰਘਿਆ ਆ।
ਉਹ ਤੁਸੀਂ ਦਿਖਾ ਸਕਦੇ ਹੋ ਵੀਡੀਓ ਦੇ ਵਿੱਚ ਨਾ, ਉਹ ਨਿਸ਼ਾਨ ਦੇਖੋ, ਉਹ ਸਾਰੇ ਇਹਦੇ ਆ।
ਹਾਂ
ਪੱਖੇ ਦੇ ਫਰ ਵਿੰਗੇ, ਪੱਖੇ ਦੇ ਫਰ ਫੜ ਲੈਂਦਾ ਜਾ ਕੇ।
ਹਾਂ
ਤੇ ਹਾਂਜੀ, ਸਾਢੇ ਬਾਰਾਂ ਫੁੱਟ ਤੇ ਛੱਤ ਆ।
ਤੂੰ ਦੇਖ ਲੈ ਵੀ ਇਹ ਨਹੀਂ ਬਾਬਾ ਜੀ, ਕੱਦ ਵੀ ਬਹੁਤ।
ਹਾਂ, ਕੱਦ ਬਹੁਤ ਆ
ਫਿਰ ਫਿਰ ਇੱਕ ਗੱਲ ਇਹ ਆ, ਘੋੜਿਆਂ ਨਾਲ ਆਏ ਆ, ਬੰਦਿਆਂ ਨਾਲ ਕੋਈ ਨਹੀਂ।
ਨਾ ਜੀ। ਆ ਖੜੇ ਆ ਆਪਾਂ।
ਬੰਦਿਆਂ ਜਦੋਂ ਆਪਾਂ ਉੱਥੇ ਇੱਕ ਪੈਡਕ 'ਚ ਛੱਡਤਾ ਤਾਂ ਉੱਥੇ ਆਪਣੇ ਬੰਦੇ ਨੇ ਉਹਨੂੰ ਆਰਾਮ ਨਾਲ ਐ ਬੱਚਿਆਂ ਵਾਂਗੂ ਫੜ ਲਿਆ।
ਹਾਂਜੀ, ਚਾਹੇ ਬੱਚਾ ਸਵਾਰੀ ਕਰ ਲੇ ਜੀ, ਸਵਾਰੀ ਕਰਦੇ ਆ।
ਅੱਛਾ, ਉਹ ਕੁੜੀਆਂ ਆਉਂਦੀਆਂ ਨਾ ਤੇ ਸਵਾਰੀ ਕਰਦੇ ਆ।
ਹਾਂਜੀ ਹਾਂ, ਉਹ ਨਿੱਕੇ ਕਰ ਲੈਂਦੇ ਆ ਜੀ।
ਹਾਂ ਵੀ ਜੇ ਜੇ ਆਪਾਂ ਅਗਰੈਸ਼ਨ ਤੋਂ ਦੂਸਰੇ ਪਾਸੇ ਦੇਖੀਏ ਤਾਂ
ਹਾਂ ਹਾਂਜੀ, ਉੱਦਾਂ ਕੋਈ ਨਹੀਂ ਦਿੱਕਤ।
ਜਦੋਂ ਨਾ ਇਹ ਬਾਬਾ ਜੀ ਆਪਾਂ ਇਹਦੀ ਪਹਿਲੀ ਵਾਰ ਵੀਡੀਓ ਪਾਈ, ਆਪਾਂ ਦੱਸਿਆ ਕਿ ਭਾਈ ਮੱਝੂ ਕੇ ਲਾਈਨ ਦਾ।
ਹਾਂਜੀ, ਬੱਚੇ ਸਾਰੇ ਜੰਮ ਜੰਮਦੇ ਕਾਲੇ ਆ, ਜਿਹੜੇ ਬੱਜੂ ਕੀ ਲੈਣ ਦੇ ਅਸਲ ਬੱਚੇ ਕਾਲੇ ਹੀ ਆਉਂਦੇ ਆ ਜੰਮਦੇ, ਜਮਾ ਜ਼ਿਆਦੇ ਗੂੜਾ ਕਾਲਾ ਰੰਗ ਹੁੰਦਾ, ਤੇ ਬੱਚੇ ਦੇ ਮਤਲਬ ਉਦੋਂ ਬਾਅਦ ਨੀਲੇ ਹੋਣ ਲੱਗਦੇ ਆਪ ਹੀ।
ਜੀ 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 ਜੀ
ਤੇ ਉਦੋਂ ਕਿੰਨਾ ਨੀਲਾਪਣ ਸੀ ਸਾਰੇ ਤੇ, ਉਹ ਸਾਰਾ ਚੱਕ ਗਿਆ ਜੀ।
ਹਾਂਜੀ। ਸਭ ਤੋਂ ਵੱਡੀ ਗੱਲ ਆ ਵੀ ਬੱਚੇ ਜਿੰਨੇ ਆਏ ਆ ਕਾਲੇ ਆਏ ਆ ਤੇ ਉਹ ਤੋਂ ਬਾਅਦ ਨੀਲੇ ਹੋ ਗਏ, ਨੀਲੇ ਹੋ ਗਏ ਜੀ।
ਕਾਲੇ ਬੱਚੇ ਹੁੰਦੇ ਨੀਲੇ ਹੋ ਗਏ ਜੀ। ਉਹ ਬਸ਼ੇਰਾ ਆਪਣੇ ਕੋਲੇ ਵੀ ਖੜਾ ਹੈਗਾ, ਤੇ ਹੋਰ ਬਸ਼ੇਰ ਬਸ਼ੇਰੀਆਂ ਖੜੀਆਂ ਸਾਰੀਆਂ ਜੰਮਦੀਆਂ ਕਾਲੀਆਂ, ਤੇ ਕੋਈ ਇੱਕ ਸਾਲ ਤੋਂ ਕੋਈ ਛੇ ਮਹੀਨਿਆਂ ਤੋਂ ਬਾਅਦ ਜਿਹੜੀ ਪਹਿਲੀ ਲੂਈ ਲਾਉਣ ਲੱਗਿਆ ਉਹ 'ਚ ਰੰਗ ਦਿਖਾਉਣ ਲੱਗ ਜਾਂਦਾ ਵੀ ਨੀਲਾ।
ਤੇ ਉਹ ਵੈਸੇ ਜਦੋਂ ਆਪਾਂ ਇਹਦੀ ਪਹਿਲੀ ਵੀਡੀਓ ਪਾਈ ਆ, ਉਸ ਤੋਂ ਬਾਅਦ ਇਹਦੇ ਕੋਲ ਘੋੜੀਆਂ ਬਹੁਤ ਆਈਆਂ, ਹਨਾ ਜੀ?
ਹਾਂਜੀ ਹਾਂਜੀ
ਲੋਕਾਂ ਨੂੰ ਜਿਨ੍ਹਾਂ ਨੂੰ ਇਹ ਪਸੰਦ ਆਇਆ ਤੇ ਉਹਨਾਂ ਨੇ ਬਹੁਤ ਜ਼ਿਆਦਾ ਘੋੜੀਆਂ ਮੰਗਾਈਆਂ।
ਹਾਂਜੀ। ਵੱਡਾ ਬਹੁਤ ਆ ਜੀ ਘੋੜਾ।
ਵੱਡਾ ਬਹੁਤ ਆ ਯਾਰ।
ਹਾਂਜੀ, ਬਹੁਤ ਵੱਡਾ ਜੀ ਘੋੜਾ।
ਦੇਖੋ, ਮਾਰਕੀਟ ਦੇ ਵਿੱਚ ਮੇਰਾ ਮੰਨਣਾ ਇਹ ਆ ਪਰਸਨਲੀ, ਦੇਖੀ ਫਰੀਦ ਕਿਵੇਂ ਪਿੱਛੋਂ ਹਟ ਹਟ ਕੇ ਆਉਂਦਾ, ਮੈਨੂੰ ਆਇਆ ਮੈਨੂੰ ਬਾਹਰ ਕੱਢੋ, ਹਨਾ।
ਹਾਂ ਜੀ,
ਮਾਰਕੀਟ ਦੇ ਵਿੱਚ ਜਿਹੜੇ ਘੋੜੇ ਨੂੰ ਤੁਸੀਂ ਮਾਰਵਾੜੀ ਦੇ ਵਿੱਚ ਵੱਡੇ ਕੱਦ ਦਾ ਮੰਨਦੇ ਹੋਵੋਗੇ, ਮੇਰੇ ਹਿਸਾਬ ਨਾਲ ਇਹ ਉਹਦੇ ਨਾਲੋਂ ਪੂਰਾ ਵੱਡਾ ਹੋ, ਇੰਨਾ ਮਤਲਬ ਇੰਨਾ ਵੱਡਾ, ਜਦੋਂ ਤੁਸੀਂ ਨੇੜੇ ਆ ਕੇ ਦੇਖੋਗੇ ਤੁਹਾਨੂੰ ਪਤਾ ਲੱਗੂਗਾ।
ਵੱਡਾ।
ਤੇ ਆਹ ਆਪਣੇ ਕਰਾਮਾਤੀ ਦਾ ਹੀ ਆ ਗਏ ਜੀ? ਨਹੀਂ, ਇਹ ਨਹੀਂ ਕਰਾਮਾਤੀ, ਇਹਦੇ ਬਾਰੇ ਫੇਰ ਗੱਲ ਕਰਦੇ, ਉਦੋਂ ਬਾਅਦ ਆਪਾਂ ਫਿਰ ਉਹਦੇ ਬਾਰੇ ਗੱਲ ਕਰਦੇ ਹਾਂ ਬਾਬਾ ਜੀ ਜਿਹੜਾ ਕਰਾਮਾਤੀ ਦਾ ਬੱਚਾ ਆਹ ਖੜਾ, ਆਹ ਖੜਾ।
ਨਹੀਂ ਜੀ, ਇਹ ਕਾਲੇ ਕਾਂਟੇ ਦਾ ਪੋਤਾ ਜੀ। ਹਾਂਜੀ
ਤੁਸੀਂ ਵੈਸੇ ਕਮਾਲ ਦੀ ਗੱਲ ਇਹ ਆ ਵੀ ਦਾਤੇ ਨੇ ਇਹਨੂੰ ਉਵੇਂ ਹੀ ਰੰਗ ਰੰਗ ਬਾਬਾ ਜੀ ਜਮਾਂ ਹੀ ਉਹ ਆ, ਉਹ ਵੀ ਕਾਲੇ ਰੰਗ ਦਾ ਭੁਲੇਖਾ ਪਾਉਂਦਾ ਸੀਗਾ ਤੇ ਪਰ ਉਹਦੇ ਰੰਗ ਦੇ ਵਿੱਚ ਹਲਕਾ ਜਿਹਾ ਕਮੈਤ ਰੰਗ ਝਲਕਦਾ ਸੀ, ਹਲਕਾ ਜਿਹਾ ਅਲੱਗ ਰੰਗ ਝਲਕਦਾ ਸੀ, ਤੇ ਉਹੀ ਰੰਗ ਤੁਸੀਂ ਦੇਖ ਲਓ ਇਹਦਾ, ਹਨਾ?
ਹਾਂਜੀ ਹਾਂਜੀ। ਕਮੈਤ ਰੰਗ। ਹਾਂਜੀ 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 ਹਾਂਜੀ। ਉਹੀ ਝਲਕਦਾ, ਉਹੀ ਮੱਥੇ ਫੁੱਲ ਜੀ।
ਉਹਨਾਂ ਉਹਨਾਂ ਹੀ ਮੱਥੇ ਓਡਾ ਹੀ ਫੁੱਲ ਆ ਇਹਦੇ, ਉਵੇਂ ਹੀ ਪੈਰ ਹੈ ਤੇ ਦਲੇਰੀ ਵੀ ਓਨੀ ਆ।
ਹਾਂਜੀ ਹਾਂਜੀ। ਓਨੀ ਹੈ ਜੀ।
ਹਜੇ ਥੋੜਾ ਜਿਹਾ ਉਹਦੇ ਨੂੰ ਅਗਰੈਸ਼ਨ ਘੱਟ ਆਪਾਂ ਕਹਿ ਸਕਦੇ ਹਾਂ ਕਿ ਹਜੇ ਨਿਆਣਾ, ਹਜੇ ਨਿਆਣਾ, ਤੇ ਜਦੋਂ ਇਹ ਵੱਡਾ ਹੋ ਜਾਊਗਾ।
ਘੱਟ। ਹਾਂਜੀ ਹਾਂਜੀ। ਬੱਚਾ ਜੀ ਫਿਰ ਹਲੇ। ਹਾਂਜੀ ਹਾਂਜੀ। ਨਿਆਣਾ ਜੀ। ਹਾਂਜੀ।
ਜਿਨ੍ਹਾਂ ਨੇ ਕਰਾਮਾਤੀ ਨਹੀਂ ਦੇਖਿਆ, ਪ੍ਰੀਤ ਉਹ ਫੋਟੋ ਤੇ ਫੋਕਸ ਕਰੀ ਜਾਈ, ਉਹ ਖੜਾ ਕਰਾਮਾਤੀ ਦੇਖੋ, ਉਵੇਂ ਹੀ ਉਹਦੇ ਫੁੱਲ ਆ, ਉਵੇਂ ਹੀ ਉਹਦੇ ਕੰਨ ਆ, ਉਵੇਂ ਹੀ ਇਹਦੇ ਕੰਨ ਆ, ਜਮਾ ਉਹੀ ਚੀਜ਼ ਹੈ। ਬਾਬਾ ਜੀ ਉਹਦੀ ਗਰਦਨ ਬਾਹਲੀ ਵੱਡੀ
ਬਹੁਤ ਵੱਡੀ ਸੀ, ਨਜਾਇਜ਼ ਹੀ ਲੰਮੀ ਸਵਾਰ ਲਕੋ ਲੈਂਦਾ ਸੀ।
ਹਨਾ, ਸਵਾਰ ਲਗਾਉਂਦਾ ਗਰਦਨ ਵੀ, ਦਲੇਰੀ ਵੀ।
ਸਾਹਮਣੇ ਦੇਖ ਪਤਾ ਨਹੀਂ ਲੱਗਦਾ ਵੀ ਕੌਣ ਬੈਠਾ ਘੋੜੇ ਤੇ।
ਤੇ ਇਹ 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 ਤੇ ਬਾਬਾ ਜੀ ਸਵਾਰੀ ਸ਼ੁਰੂ ਕਰਤੀ?
ਹਾਂ, ਇਹ ਤੇ ਹਲੇ ਥੋੜੇ ਦਿਨ ਹੀ ਸਵਾਰੀ ਲਾਈ ਆ।
ਅੱਛਾ ਜੀ
ਹਾਂਜੀ, ਮੁੜ ਕੇ ਫਿਰ ਹੁਣ ਤੁਹਾਨੂੰ ਪਤਾ ਵੀ ਖਾਲਸਾ ਸਾਜਨਾ ਦਿਵਸ ਦਾ ਦਿਹਾੜਾ ਆ ਰਿਹਾ, ਫਿਰ ਇੱਧਰ ਤਿਆਰੀ ਵਾਰੀ ਚਲਾ ਕੇ।
ਜੀ। ਤੇ ਇਹ ਇਹ ਹੁਣ ਕਿੰਨੇ ਚਿਰ ਦਾ ਹੋ ਗਿਆ ਜੀ?
ਇਹ ਬੱਤੀਆਂ ਮਹੀਨਿਆਂ ਦਾ ਹੋ ਗਿਆ।
ਅੱਛਾ, ਇਹ ਤਾਂ ਹਜੇ ਬੱਚਾ ਹੀ ਹੈ, ਇਹ ਤਾਂ ਗਰੋ ਗਰੋ ਦੀ ਉਮਰ 'ਚ ਹੀ ਆ।
ਹਾਂਜੀ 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 ਹਾਂਜੀ।
ਇਹ ਹਜੇ ਦੋ ਸਾਲਾਂ ਨੂੰ ਕਰਾਮਾਤੀ ਵਰਗਾ ਬਣ ਜੂਗਾ, ਬਣ ਜੂਗਾ, ਓਡਾ ਕੱਦ ਹੋ ਜੂਗਾ, ਓਡਾ ਓਡੀ ਗਰਦਨ ਹੋ ਜੂਗੀ, ਉਹਨਾਂ ਹੋ ਜੂਗਾ।
ਬਣ ਜੂਗਾ ਜੀ। ਹਾਂਜੀ ਹਾਂਜੀ। ਜੀ, ਹੋ ਜੂਗਾ ਜੀ।
ਆਪਾਂ ਕਹਿ ਸਕਦੇ ਹਾਂ ਵੀ ਉਹ ਉਹਦੀ ਜਗ੍ਹਾ ਲੈ ਲੂਗਾ, ਹਨਾ?
ਹਾਂਜੀ
ਤੇ ਬਾਬਾ ਜੀ ਵੈਸੇ ਲੋਕਾਂ ਲਈ ਸਟਾਰਟ ਸਰਵਿਸ ਦੇ ਦਿਓਗੇ ਜੀ?
ਹਾਂਜੀ।
ਦੂਜੇ ਬਾਜ ਦੀ ਤਾਂ ਲੈ ਹੀ ਰਹੇ ਆ ਲੋਕ, ਇਹਦੀ ਵੀ ਦੇ ਦੋਗੇ ਜੇ ਕੋਈ ਲੈਣੀ ਚਾਹਵੇ?
ਬਾਈ। ਹਾਂਜੀ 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 ਹਾਂਜੀ। ਜੀ ਆਇਆਂ ਨੂੰ।
ਤੇ ਬਾਬਾ ਜੀ ਸੇਵਾ ਦਾ ਫਿਰ ਕੀ ਰੱਖਿਆ, ਮਤਲਬ ਕੀ ਹੈਗਾ ਕੋਈ ਐਂ ਹੈਗਾ ਕਿ ਆਪਾਂ ਕਹਿ ਦਿੰਦੇ ਹਾਂ ਕਿ ਇੰਨੀ ਸੇਵਾ ਲੱਗੂਗੀ, ਜਾਂ ਅਗਲਾ ਆਪਣੀ ਮਰਜ਼ੀ ਦੇ ਹਿਸਾਬ ਨਾਲ ਦੇ ਦਿੰਦਾ, ਜਾਂ ਕਿਵੇਂ?
ਨਹੀਂ ਜੀ, ਵੱਡੇ ਘੋੜੇ ਦੀ ਹੈਗੀ ਆ ਫੀਸ ਇੱਕੀ ਹਜ਼ਾਰ ਰੁਪਈਆ ਜੀ, ਹੈ ਨਾ ਜੀ।
ਇੱਕ ਉਹ ਬਾਜ ਦੀ ਜੀ ਜੀ
ਹਾਂਜੀ ਹਾਂਜੀ। ਤੇ ਉੱਦਾਂ ਵੀ ਜੇ ਕੋਈ ਮੰਨ ਲਓ ਕੋਈ ਲੋੜਵੰਦ ਸਿੱਖ ਆ, ਕੋਈ ਹੋਰ ਆ, ਉਹ ਚੀਜ਼ ਦੇਖੀ ਜਾਂਦੀ ਆ, ਉਹ ਸਾਨੂੰ ਕੋਈ ਦਿੱਕਤ ਨਹੀਂ ਹੈ।
ਹਾਂ ਵੀ ਕੋਈ ਨਿਹੰਗ ਸਿੰਘ ਦੀ ਘੋੜੀ ਆ।
ਹਾਂ ਹਾਂਜੀ ਹਾਂਜੀ। ਘੋੜੀ ਆ, ਕੋਈ ਕੋਈ ਵਿਚਾਰਾ ਸ਼ੌਂਕ ਵਾਲਾ ਗਾ, ਨਹੀਂ ਉਹ ਕਰ ਸਕਦਾ ਤਾਂ ਕੋਈ ਦਿੱਕਤ ਵਾਲੀ ਗੱਲ ਨਹੀਂ।
ਹਾਂਜੀ ਜੀ, ਠੀਕ ਹੈ, ਸ਼ੁਕਰ ਆ।
ਹਾਂਜੀ, ਜੀ ਆਇਆਂ ਨੂੰ।
ਤੇ ਬਾਬਾ ਜੀ ਇੱਕ ਆਪਾਂ ਘੋੜਾ ਦਿਖਾਇਆ ਸੀਗਾ ਕਾਲੇ ਕਾਂਟੇ ਵਾਲਾ ਹਨਾ?
ਹਾਂਜੀ।
ਕਾਲੇ ਕਾਂਟੇ ਵਾਲਾ ਆਜੋ ਉਹ ਵੀ ਦਿਖਾ ਦਈਏ। ਕਾਲੇ ਕਾਂਟੇ ਵਾਲਾ ਉਹ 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 ਕਾਲੇ ਕਾਂਟੇ ਦਾ ਪੋਤਰਾ?
ਪੋਤਾ ਜੀ।
ਅੱਛਾ, ਪੋਤਰਾ।
ਹਾਂਜੀ।
ਇੱਕ ਆਪਣੇ ਕੋਲੇ ਕਾਲੇ ਕਾਂਟੇ ਦਾ ਬੱਚਾ ਵੀ ਹੁੰਦਾ ਸੀ ਪਹਿਲੀਆਂ ਦੇ ਵਿੱਚ।
ਹਾਂ ਜੀ, ਉਹ ਇਕਤਾਲੀ ਸਟੱਡ ਫਾਰਮ ਵਾਲੇ ਕੋਲੇ ਜੀ।
ਅੱਛਾ, ਉਹ ਉਹਨਾਂ ਕੋਲੇ ਚਲਿਆ ਗਿਆ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਇਹ ਬਾਬਾ ਜੀ ਇਹ ਕਿੰਨੇ ਚਿਰ ਦਾ ਹੋ ਗਿਆ?
ਇਹ ਪੰਜ ਸਾਲ ਦਾ ਜੀ।
ਇਹ ਪੰਜ ਸਾਲ ਦਾ।
ਹਾਂ ਜੀ।
ਇਹਦੀ ਤਾਂ ਫਿਰ ਆਪਾਂ ਕਹਿ ਸਕਦੇ ਕਿ ਇਹਦੀ ਉਮਰ ਤਾਂ ਪੂਰੀ ਆ ਤੇ ਇਹਦੇ ਤੋਂ ਵੀ ਸਰਵਿਸ ਲੈ ਸਕਦੇ ਆ।
ਹਾਂਜੀ, ਸਰਵਿਸ।
ਤੇ ਬਾਬਾ ਜੀ ਉਹ ਸੱਜਣ ਆ, ਸੱਜਣੋ ਮੈਂ ਤੁਹਾਨੂੰ ਦੱਸਾਂ ਗੱਲ ਕਿ ਜਦੋਂ ਮੇਰੇ ਮੇਰਾ ਰੌਲਾ ਪੈਂਦਾ ਤਾਂ ਬਾਬਾ ਜੀ ਹੁਣੀ ਇੱਥੇ ਸਿੰਘ ਲਿਜਾ ਕੇ ਘਰੇ ਜਾ ਵੜਦੇ ਆ।
ਹਾਂ
ਉਸ ਤੋਂ ਬਾਅਦ ਇਹ ਕਹਿੰਦੇ ਵੀ ਸਾਨੂੰ ਦੇ ਦਿਓ ਕਮਾਂਡ, ਅਸੀਂ ਆਪੇ ਕਰ ਲਾਂਗੇ ਮਸਲਾ ਹੱਲ, ਹਨਾ?
ਹਾਂ ਹਾਂਜੀ ਹਾਂਜੀ।
ਵੀ ਇਹ ਇਹ ਉਹ ਬੰਦੇ ਆ ਜਿਨ੍ਹਾਂ ਨੇ ਆਪਣੇ ਨਾਲ ਆਪਾਂ ਕਹਿ ਸਕਦੇ ਆ ਕਿ ਇਹ ਕਹਿੰਦੇ ਸੀਗੇ ਵੀ ਭਾਈ ਜ਼ੋਰ ਦੀ ਲੋੜ ਪਊਗੀ, ਕਿਸੇ ਵੀ ਚੀਜ਼ ਦੀ ਲੋੜ ਪਊਗੀ ਅਸੀਂ ਖੜੇ।
ਹਾਂ, ਨਾਲ ਆ ਜੀ, ਅੱਜ ਵੀ ਨਾਲ ਆ।
ਇਸ ਗੱਲ ਲਈ ਧੰਨਵਾਦ ਵੀ ਆ ਬਾਬਾ ਜੀ ਤੇ ਤੁਹਾਡਾ, ਤੁਸੀਂ ਸਾਡਾ ਇੰਨਾ ਵੱਡਾ ਸਾਥ ਦਿੱਤਾ।
ਨਹੀਂ ਨਹੀਂ, ਕੋਈ ਨਹੀਂ, ਤਾਂ ਫਰਜ਼ ਆ ਭਰਾਵਾਂ ਨਾਲ ਖੜਨਾ ਜੀ। ਹਾਂਜੀ
ਹਾਲਾਂਕਿ ਤੁਸੀਂ ਖੁਦ ਵੀ ਉਦੋਂ ਪ੍ਰੋਬਲਮ 'ਚ ਸੀ, ਤੁਸੀਂ ਖੁਦ ਵੀ ਪ੍ਰੋਬਲਮ 'ਚ ਸੀ ਤੇ ਬਹੁਤ ਵੱਡੀ ਪ੍ਰੋਬਲਮ ਸੀ, ਮੇਰੇ ਨਾਲੋਂ ਵੱਡੀ ਪ੍ਰੋਬਲਮ ਦੇ ਵਿੱਚ ਸੀ ਤੁਸੀਂ, ਹਨਾ?
ਹਾਂਜੀ ਜੀ, ਪੂਰੀ ਪ੍ਰੋਬਲਮ ਸੀ। ਹਾਂਜੀ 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 ਹਾਂਜੀ
ਬਾਬਾ ਜੀ ਆਹ ਅਬਲਕ ਜੀ, ਇਹਦਾ ਕੀ ਹੈ ਜੀ?
ਹਾਂਜੀ। ਇਹ ਅਵਲਖ ਮਹਾਰਾਜੇ ਘੋੜੇ ਦਾ ਜੀ, ਬਲਵੰਤ ਵਾਲਾ ਮਹਾਰਾਜਾ ਅਠਾਹਠ ਇੰਚ ਘੋੜਾ ਸੀਗਾ, ਮਾਂ ਇਹਦੀ ਨੀਲੀ ਸੀ, ਪੈਂਹਠ ਇੰਚ ਘੋੜੀ ਸੀ।
ਜੀ ਜੀ।
ਹਾਂਜੀ, ਤੇ ਇਹ ਵੀ ਸਟਾਰਟ ਸਰਵਿਸ ਇਹਦੀ ਓਪਨ ਆ ਜੀ।
ਇਹ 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 ਬਾਬਾ ਜੀ ਵੈਸੇ ਨਾ ਹੁਣ ਕਾਲੇ ਅਬਲਕ ਘੋੜੇ ਆ ਜਿਹੜੇ, ਉਹ ਮੈਂ ਤਾਂ ਦੇਖੇ ਨਹੀਂ ਮਾਰਕੀਟ ਦੇ ਵਿੱਚ ਕੋਈ ਹੈ, ਹਨਾ?
ਹਾਂ, ਅਲੋਪ ਹੋ ਰਹੇ ਨੇ ਜੀ ਬਹੁਤ ਘੱਟ। ਹਾਂਜੀ,
ਵੀ ਆਪਾਂ ਕਹਿ ਸਕਦੇ ਵੀ ਕਾਲਾ ਅਬਲਕ ਰੰਗ ਆ ਜਿਹੜਾ, ਉਹ ਉਹਨਾਂ ਨੂੰ ਲੋਕਾਂ ਨੇ ਉਹਨੂੰ ਤਰਜੀਹ ਨਹੀਂ ਦਿੱਤੀ, ਅ ਅਬਲਕ ਡੱਬ ਖੜੱਬਾ ਪੈਦਾ ਹੀ ਨਹੀਂ ਕੀਤਾ।
ਦਿੱਤੀ ਨਹੀਂ। ਹਾਂਜੀ,
ਪਰ ਇਹ ਜਿੰਨਾ ਸੋਹਣਾ ਲੱਗਦਾ ਉੱਪਰ ਬੈਠੇ ਤੋਂ, ਇਹ ਸਭ ਤੋਂ ਜ਼ਿਆਦਾ ਸੋਹਣਾ ਹੀ ਇਹ ਲੱਗਦਾ।
ਫਾਇਦਾ ਨਹੀਂ ਗਾ। ਹਾਂਜੀ, ਸੋਹਣੇ ਹੀ ਲੱਗਦਾ, ਮਜ਼ਬੂਤ ਇਹ ਬਹੁਤ ਹੁੰਦੇ ਆ ਜੀ, ਤੇ ਮਤਲਬ ਵੀ ਚਾਲ ਨੂੰ ਕਹਿ ਲਈਏ ਜਾਂ ਤੁਰਨ ਨੂੰ ਇਹ ਦੂਜਿਆਂ ਨਾਲੋਂ ਤਕੜੇ ਹੁੰਦੇ ਆ,
ਹਾਂ, ਬਿਮਾਰ ਘੱਟ ਪੈਂਦੇ।
ਘੱਟ ਬਿਮਾਰੀ ਪੈਂਦੀ ਹੈ ਜੀ। ਹਾਂਜੀ, ਕਦੇ ਬਿਮਾਰ ਹੀ ਨਹੀਂ,
ਹੂੰ ਅਬਲਕ ਘੋੜਾ ਨੂੰ ਗਰਮੀ ਸਰਦੀ ਬਹੁਤ ਘੱਟ ਲੱਗਦੀ ਹੈ
ਬਿਲਕੁਲ ਹੀ ਨਹੀਂ ਜੀ, ਬਿਲਕੁਲ ਹੀ ਨਹੀਂ। ਇਹਨੂੰ ਇਹ ਵੀ ਪੰਜ ਸਾਲ ਦਾ ਹੋ ਗਿਆ ਜੀ।
ਜੀ।
ਮਤਲਬ ਵੀ ਜਿਵੇਂ ਆਪਾਂ ਕਹਿੰਦੇ ਨੇ ਵੀ ਆਪਾਂ ਕਹਿੰਦੇ ਵੀ ਮੇਰਾ ਤਾਂ ਕਦੇ ਸਿਰ ਵੀ ਨਹੀਂ ਦੁਖਿਆ, ਚਲੋ ਮਹਾਰਾਜ ਤੋਂ ਡਰ ਕੇ ਆ, ਪਤਾ ਨਹੀਂ ਕਦੋਂ ਕੀ ਹੋਣਾ, ਪਰ ਕਦੇ ਵੀ ਅਸੀਂ ਨਹੀਂ ਕਦੇ ਬਿਮਾਰ ਦੇਖੇ।
ਹੂੰ ਤੇ ਇਹਦੇ ਪਿੱਛੇ ਜਿਹੜਾ ਲੌਜਿਕ ਦੱਸਦੇ ਆ ਜੀ ਲੋਕ, ਉਹ ਦੱਸਦੇ ਆ ਕਿ ਇਹਦੀ ਚਮੜੀ ਦੇ ਵਿੱਚ ਨਾ ਜੀ ਦੋ ਤਰ੍ਹਾਂ ਰੰਗ ਹੈ, ਇੱਕ ਤਾਂ ਚਿੱਟਾ ਜਿਹੜਾ ਧੁੱਪ ਨੂੰ ਫੜਦਾ ਹੀ ਨਹੀਂ, ਇੱਕ ਇਹਦੇ ਵਿੱਚ ਕਾਲਾ ਜਿਹੜਾ ਫੜਦਾ।
ਇੱਕ ਹਾਂਜੀ ਫੜਦਾ ਹੀ ਨਹੀਂ, ਇੱਕ ਕਾਲਾ ਫੜਦਾ ਗਿਆ। ਹਾਂਜੀ,
ਹੁਣ ਜੇ ਤਾਂ ਸਾਰਾ ਕਾਲਾ ਹੋਊਗਾ ਤਾਂ ਉਹਨੂੰ ਗਰਮੀ ਲੱਗ ਜਾਣੀ ਹੈ
ਗਰਮੀ ਲੱਗ ਜਾਣੀ ਹੈ,
ਬਈ ਉਹ, ਕਿਉਂਕਿ ਉਹਦੀ ਧੁੱਪ ਉਹਨੇ ਸੋਖਦਾ।
ਉਹ ਕਾਲਾ ਰੰਗ ਸੋਕਦਾ ਕਿਰਨਾਂ ਸਾਰੀਆਂ ਆਪਦੇ ਚ। ਹਾਂਜੀ,
ਜਿਹੜਾ ਚਿੱਟਾ ਉਹਨੂੰ ਠੰਡ ਲੱਗਣ ਦੇ ਚਾਂਸ ਹੁੰਦੇ ਆ।
ਹਾਂ,
ਇਹਨੂੰ ਫਿਰ ਦੋਨੇ, ਇਹਦੇ ਕੋਲ ਦੋਨੇ ਆਪਸ਼ਨ ਹੈਗੇ ਆ।
ਦੋਨੇ ਗੁਣ ਆ ਜੀ ਇਹਦੇ ਕੋਲ।
ਤਾਂ ਜਦੋਂ ਇਹਨੂੰ ਠੰਡ ਲੱਗਦੀ ਤੇ ਕਾਲੇ ਰੰਗ ਨੂੰ ਇਸਤੇਮਾਲ ਕਰ ਲੈਂਦਾ, ਜਦੋਂ ਇਹਨੂੰ ਗਰਮੀ ਲੱਗਦੀ ਆ ਤਾਂ ਚਿੱਟੇ ਰੰਗ ਨੂੰ ਇਸਤੇਮਾਲ ਕਰ ਲੈਂਦਾ।
ਹਾਂਜੀ ਹਾਂਜੀ ਹਾਂਜੀ
ਤਾਂ ਇਹਦੀ ਚਮੜੀ ਦਾ ਜਿਹੜਾ ਟੈਂਪਰੇਚਰ ਆ ਉਹ ਬਣਿਆ ਰਹਿੰਦਾ। ਇਸ ਕਰਕੇ ਆਮ ਲੋਕ ਕਹਿੰਦੇ ਵੀ ਜਿਹੜੇ ਹੈਗੇ ਆ ਅਬਲਕ ਘੋੜੇ ਉਹ ਘੱਟ ਬਿਮਾਰ ਹੁੰਦੇ ਆ, ਵੀ ਉਹਦੇ ਕੋਲ ਦੋਨੇ ਆਪਸ਼ਨ ਹੈਗੇ ਆ।
ਹਾਂਜੀ।
ਤੇ ਬਾਬਾ ਜੀ, ਵੈਸੇ ਫਾਰਮ ਤੇ ਕੋਈ ਇਸ ਤਰ੍ਹਾਂ ਦਾ ਜਾਨਵਰ ਹੈਗਾ ਜਿਹੜਾ ਕੋਈ ਕੋਈ ਲੈਣਾ ਚਾਹਵੇ ਤੁਹਾਡੇ ਤੋਂ? ਜੇ ਕੋਈ ਬੰਦਾ ਚਾਹਵੇ ਕੋਈ ਸੇਵਾ ਕਰਨੀ ਹੈ ਜੀ, ਜਾਨਵਰ ਲੈਣਾ, ਕੋਈ ਬਸ਼ੇਰਾ ਲੈਣ ਦਾ ਚਾਹਵਾਨ ਹੋਵੇ, ਕੋਈ ਘੋੜਾ ਲੈਣ ਦਾ ਚਾਹਵਾਨ ਹੋਵੇ, ਕੋਈ ਹੈ ਜਾਨਵਰ ਇਸ ਤਰ੍ਹਾਂ ਦਾ?
ਹਾਂਜੀ, ਇੱਕ ਤਾਂ ਆਪਣੇ ਇਹਦਾ ਨੀਲੇ ਬਾਜ ਦਾ ਖੜਾ ਜੀ ਬੱਚਾ।
ਆਹ ਖੜਾ ਜੀ ਜਿਹੜਾ, ਆਹਾ ਜੀ
ਹਾਂਜੀ ਹਾਂਜੀ ਹਾਂਜੀ, ਇਹ ਚੌਦਾਂ ਪੰਦਰਾਂ ਮਹੀਨਿਆਂ ਦਾ ਜੀ, ਨੀਲਾ ਹੋਣਾ ਸ਼ੁਰੂ ਹੋ ਗਿਆ ਜੀ।
ਜੀ ਹਾਂਜੀ।
ਹਾਂਜੀ
ਜੇ ਕੋਈ ਲੈਣਾ ਚਾਹੁੰਦਾ ਤਾਂ ਪੂਰਾ ਜੰਗੀ ਘੋੜਾ
ਹਾਂਜੀ, ਜੰਗੀ ਘੋੜਾ। ਦੇ ਪੈਰ ਪੂਰ ਦੇਖੋ ਜੀ ਤੁਸੀਂ, ਸੁੰਬ
ਜੀ। ਇਹਨੂੰ ਥੋੜਾ ਬਾਹਰ ਹੀ ਕੱਢ ਲੈਂਦੇ ਆ ਜੀ।
ਮਜ਼ਬੂਤ। ਹਾਂਜੀ, ਕੱਢ ਲੈਂਦੇ ਜੀ।
ਆਜੋ ਆਜੋ ਬਾਬਾ ਜੀ, ਆਜੋ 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 ਆਜੋ। ਮੈਨੂੰ ਤਾਂ ਨਰਮ ਹੀ ਲੱਗਦਾ ਜੀ ਇਹ ਤਾਂ, ਇਹ ਤਾਂ ਭਗਤੀ ਆ, ਦੂਜੇ ਨਾ ਹਿੱਲ ਜਾਣ।
ਹਾਂਜੀ, ਨਾ ਹਾਂਜੀ
ਲੈ ਪ੍ਰੀਤ, ਐ ਤੇ ਨਿਗਾਹ ਮਾਰਦੀ, ਪੈਰ ਪੂਰ ਬੜੇ ਚੰਗੇ, ਛਾਤੀ ਛੂਤੀ ਬੜੀ ਭਾਰੀ ਐ ਤੇ ਨੀਲਾ ਹੋ ਰਿਹਾ।
ਹਾਂਜੀ, ਨੀਲਾ, ਹਾਂਜੀ, ਸ਼ੁਰੂ ਹੋ ਗਿਆ ਜੀ ਨੀਲਾ ਹੋਣਾ, ਤੁਸੀਂ ਦੇਖੋ ਸਾਰਾ
ਇਹ ਉਹ ਬਾਜ ਦਾ ਹੈ ਜੀ ਜਿਹੜਾ ਤੁਹਾਨੂੰ ਬਿਲਕੁਲ ਸਭ ਤੋਂ ਵੱਡਾ ਤੇ ਬਹੁਤ ਅਗਰੈਸਿਵ ਘੈਂਟ ਘੋੜਾ ਲੱਗਦਾ, ਉਹਦਾ ਬੱਚਾ। ਤੇ ਜਿੰਨਾ ਕਿ ਮੇਰਾ ਅੰਦਾਜ਼ਾ ਵੀ ਇਹ ਆਮ ਘੋੜੀਆਂ ਜਿੱਡਾ ਤਾਂ ਹੁਣ ਹੋਇਆ ਪਿਆ, ਇਹ ਮੇਰੇ ਮੋਢੇ ਤੋਂ ਉੱਚਾ ਲੰਘਿਆ ਪਿਆ ਤੇ ਚੌਦਾਂ ਮਹੀਨਿਆਂ ਦਾ, ਇਹਨੇ ਕੱਦ ਵੀ ਚੰਗਾ ਕਰ ਜਾਣਾ।
ਹੋਇਆ ਪਿਆ ਜੀ। ਹਾਂਜੀ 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 ਹਾਂਜੀ, ਚੰਗਾ ਕਰ ਦੇਣਾ ਇਹ।
ਲੈ ਵੀ ਮਤਲਬ ਜੇ ਕਹਿੰਦੇ ਜੰਗੀ ਘੋੜਾ ਖਰੀਦਣਾ ਤਾਂ ਆਜੋ। ਚੱਲ ਬਈ, ਚਲੋ ਜੀ ਚਲੋ ਜੀ ਚਲੋ ਜੀ ਚਲੋ ਜੀ। ਨਰਮ ਹੈ ਬਾਬਾ ਜੀ, ਹੈ
ਹਾਂਜੀ ਹਾਂ,
ਫਰੀਦ ਟੱਲੀ ਹੋਈ ਆ ਓਏ। ਚਲੋ ਜੀ, ਪਿੱਛੇ ਕਰੋ ਪੈਰ, ਪੈਰ ਪਿੱਛੇ ਕਰੋ। ਸ਼ਾਬਾਸ਼ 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 ਸ਼ਾਬਾਸ਼। ਦੰਦੀ ਨਹੀਂ ਵੜਦਾ ਤੂੰ। ਤੇ ਹੋਰ ਬਾਬਾ ਜੀ ਕੋਈ
ਇੱਕ ਇਹ ਕਰਾਮਾਤੀ ਦਾ ਛੋਟਾ ਬੱਚਾ ਜੀ।
ਆਹ ਕਰਾਮਾਤੀ ਦਾ ਜੀ, ਇਹ ਇਹ ਬਿਲਕੁਲ ਕਾਲਾ, ਇਹਦੇ ਉਵੇਂ ਨਹੀਂ ਝਲਕਦੀ ਇਹਦੇ ਵਿੱਚੋਂ।
ਹਾਂਜੀ ਹਾਂਜੀ,
ਇਹ ਕਿੰਨੇ ਕੁ ਉਮਰ ਦਾ ਹੋ ਗਿਆ ਜੀ?
ਇਹ ਹੈਗਾ ਜੀ ਅਠਾਈਆਂ ਕੁ ਮਹੀਨਿਆਂ ਦਾ ਜੀ ਇਹ।
ਇਹ ਇਹਨੂੰ ਰੱਖਾਂਗੇ?
ਨਹੀਂ ਜੀ, ਇਹ ਜੇ ਕੋਈ ਇਸ ਲਾਈਨ ਦਾ ਸ਼ੌਕੀਨ ਹੋਵੇ ਤਾਂ ਆਪਾਂ ਦੇ ਸਕਦੇ ਹਾਂ।
ਹਾਂ, ਕਰਾਮਾਤੀ ਜਿਹੜੀ ਲਾਈਨ ਆ, ਅੱਜ ਲਾਈਨਾਂ ਚੱਲ ਰਹੀ, ਆਪਾਂ ਕਹਿ ਸਕਦੇ ਹਾਂ ਕਿ ਅਲੋਪ ਹੋਣ ਵਾਲੀ ਲਾਈਨ ਹੈ, ਹਨਾ?
ਹਾਂਜੀ ਹਾਂ ਹਾਂਜੀ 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 ਹਾਂਜੀ,
ਤੁਹਾਡੇ ਕੋਲੇ ਕਰਾਮਾਤੀ ਦਾ ਕਿਸਾਨ ਹੈਗਾ, ਤੇ ਜੇ ਕਿਸਾਨ ਕੋਈ ਹੋਰ ਲੈਣਾ ਚਾਹਵੇ, ਕਰਾਮਾਤੀ ਵਾਲੀ ਲਾਈਨ ਨੂੰ ਸਾਂਭਣਾ ਚਾਹਵੇ, ਹਾਂ ਤੇ ਲੈ ਸਕਦਾ।
ਤਾਂ ਦੇ ਸਕਦਾ। ਹਾਂਜੀ, ਵਧੀਆ ਚੰਗੀ ਗੱਲ ਹੈ ਜੀ, ਕੋਈ ਸਾਂਭੂਗਾ ਹੈ ਨਾ ਜੀ। ਤੇ ਹਾਂਜੀ ਹਾਂ
ਕੰਨਾਂ ਕੁੰਨਾਂ ਦਾ ਬਹੁਤ ਸੋਹਣਾ। ਤੇ ਬਾਬਾ ਜੀ ਆਹਾ ਆ ਜਮਾਂ ਹੀ ਲਹਿਦੀ ਚੀਜ਼ ਹੈ ਆਹਾ। ਹਾਂ ਬੱਬੂ, ਆਹ ਵਾਹ ਵੱਖਰਾ।
ਹਾਂ, ਦੇਖੋ ਜੀ, ਉਹ ਆ ਗਈ ਸੀ ਅੱਖ 'ਚ ਉਹਦੇ।
ਹਾਂ, ਇਹਦੇ ਹੈਗਾ ਬਿੱਲਾ ਹੈ।
ਹਾਂ ਹਾਂ,
ਹਾਂਜੀ, ਇਹ ਬਾਬਾ ਜੀ ਰੱਖ ਲਓਗੇ ਕਿ ਦੇ ਦਿਓਗੇ? ਇਹ ਇਹ ਨਹੀਂ ਦੇਣਾ ਬਾਬਾ ਦਾ, ਇਹ ਨਹੀਂ ਦੇਣਾ।
ਨਹੀਂ, ਇਹ ਰੱਖਣਾ ਇਹ ਨਹੀਂ ਦੇਣਾ। ਹਾਂ
ਉਹ ਨਰਮ ਆ ਯਾਰ ਨਾ, ਦੰਦੀ ਦੁੰਦੀ ਨਹੀਂ ਵੱਢਦੇ।
ਨਹੀਂ।
ਆਹ ਬਸ਼ੇਰੀ ਬਾਬਾ, ਓ ਹੋ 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 ਹੋ। ਜਿੰਨਾ ਯਾਰ ਤੁਸੀਂ ਬੈਠੇ ਹੋ ਉਹਨਾਂ ਯਾਰ ਕਿੱਥੇ ਨਸਲਾਂ ਮੁੱਕਣ ਦਿੰਦੇ ਆ। ਉਹ ਦੇਖ ਪ੍ਰੀਤ, ਅਬਲਕ ਬਸ਼ੇਰੀ ਆਹ ਸੇ ਆ ਜਾ ਫਿਰ, ਨੀਲੀ ਦੇ ਮਗਰ ਅਬਲਕ ਬਸ਼ੇਰੀ ਆ।
ਹਾਂ ਜੀ, ਨਾ
ਇਹ ਬਾਬਾ ਜੀ, ਉਹ ਮੈਂ ਕਹਿੰਦਾ ਵੀ ਤੁਹਾਡੀ ਘੋੜੀ ਅਬਲਕ ਲੱਗਦੀ ਆ ਮੈਨੂੰ ਤਾਂ, ਵੀ ਇਹਦੇ ਵਿੱਚ ਢੱਬ ਜੇ ਹੈਗੇ ਆ।
ਹਾਂਜੀ, ਸੰਜਾਫ ਹੈ ਜੀ ਘੋੜੀ।
ਨਹੀਂ ਨਹੀਂ, ਇਹ 'ਚੋਂ ਦੰਦ ਮਾਰੇ ਵੇ ਉਹਨੇ।
ਨਹੀਂ ਨਹੀਂ ਪੁੱਤ, ਨਹੀਂ ਨਹੀਂ, ਉਹ ਇਹ ਹੈਗੀ ਸੰਜਾਫ ਆ ਪੁੱਤ, ਪਰ ਅਬਲਕ ਵਾਂਗੂ ਢੱਬ ਜੇ ਇਹਦੇ ਵਿੱਚ ਹੈਗੇ ਆ।
ਹਾਂ, ਨਹੀਂ ਨਹੀਂ, ਸੰਜਾਫ ਆ, ਸੰਜਾਫ ਹੈਗੇ ਹੈਗੇ ਆ, ਸੰਜਾਫ ਘੋੜੀ ਹੈ। ਹਾਂਜੀ ਹਾਂਜੀ,
ਪਰ ਬਸ਼ੇਰੀ ਬਾਬਾ ਜੀ ਬਹੁਤ ਆਲਾ।
ਇਹ ਕਿਹੜੇ ਘੋੜੇ ਦੀ ਬਾਬਾ ਜੀ, ਆਪਣੇ ਦੀ ਕਿਸੇ ਦੀ?
ਨਹੀਂ ਜੀ, ਮੱਜੂ ਵਾਲੇ ਪਟਵਾਰੀ ਘੋੜੇ ਦੀ ਹੈ ਜੀ।
ਅੱਛਾ, ਪਟਵਾਰੀ ਘੋੜੇ ਦੀ।
ਹਾਂ ਜੀ।
ਦਿਖਦੀ ਹੈ ਪ੍ਰੀਤ ਕੈਮਰੇ 'ਚ?
ਹਾਂ।
ਉਹ ਸੇ ਆ ਗਿਆ, ਬਾਹਰ ਆ ਗਿਆ ਜੀ, ਆ ਜਾਓ। ਮੱਥੇ ਪਟਾ।
ਹਾਂ ਜੀ।
ਲੈ ਕਿੱਡੀ ਕਿਸਮਤ ਵਾਲੀ ਗੱਲ ਆ ਯਾਰ। ਹੈਂ, ਆ ਦੇਖ ਕੰਨ ਕੁੰਨ ਕਾਹਨੂੰ ਗੱਲਾਂ ਕਰਦਾ ਪ੍ਰੀਤ, ਹੈਂ?
ਹਲੇ ਇੱਕ ਹਫ਼ਤੇ ਦੀ ਹੈ ਜੀ।
ਇਹ ਹੁਣ ਸੰਜਾਫ ਨਾ ਹੋ ਜੇ ਕਿਤੇ, ਇਹ ਆਈਂ ਰਵੇ ਨਾ ਫੇਰ ਆ ਗੱਲ, ਹਨਾ?
ਹਾਂ ਜੀ, ਨਹੀਂ ਰੋਜ਼ ਪੱਕਾ ਰੰਗ, ਪੱਕਾ ਰੰਗ।
ਨਹੀਂ, ਇਹ ਤਾਂ ਪੱਕਾ ਨਾ।
ਇਹ ਪੱਕਾ ਰੰਗ ਆ, ਇਹ ਤਾਂ ਆਈਂ ਰਹੂ।
ਹਾਂਜੀ, ਪਟਾ ਪੁਟਾ ਪ੍ਰੋਪਰ ਪੱਕਾ।
ਸ਼ੁਕਰ ਆ ਮਾਲਕ ਦਾ, ਬਹੁਤ ਚੰਗੀ ਘੋੜੀ ਪਾਉਂਦਾ ਬਾਬਾ ਜੀ, ਇਹ ਨਜ਼ਾਰਾ ਲਿਆ ਹੈਂ।
ਹਾਂ ਜੀ, ਬਸ਼ੇਰੀਆਂ ਤਾਂ ਤੁਹਾਨੂੰ ਪਤਾ ਵੀ ਹੁਣ ਜਾਂਦੀਆਂ ਹੀ ਨਹੀਂ, ਬਸ਼ੇਰੀਆਂ ਜਾਂਦੀਆਂ ਹੀ।
ਬਸ਼ੇਰੀਆਂ ਤਾਂ ਜੰਮਦੀਆਂ ਹੀ ਨਹੀਂ, ਪੰਗਾ ਤਾਂ ਇਸੇ ਗੱਲ ਦਾ। ਬਾਬਾ ਜੀ ਉਧਰਲੇ ਪਾਸੇ ਵੀ ਹੈਗੇ ਜਾਨਵਰ ਦਿਖਾਉਣ ਵਾਲੇ, ਦਿਖਾ ਦਈਏ ਉਧਰ ਵੀ।
ਹਾਂਜੀ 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 ਹਾਂਜੀ, ਦਿਖਾਓ ਜੀ, ਦਿਖਾਓ।
ਆਜੋ ਆਜੋ ਆਜੋ, ਆਪਾਂ ਉਧਰ ਵੀ ਚੱਲਦੇ ਆਂ, ਉਧਰ ਵੀ ਚੱਲਦੇ ਆਂ। ਆਹ ਵੈਸੇ ਰੰਗ ਬਹੁਤ ਖੁੱਲਾ ਬਣਿਆ ਹੋਇਆ ਤੁਹਾਡਾ।
ਹਾਂ ਜੀ।
ਇਹ ਆਪਾਂ ਤਿਆਰੀ ਕਰ ਰਹੇ ਹਾਂ ਹੁਣ ਗੱਤਕੇ ਦਾ ਬਾਬਾ ਜੀ, ਗੱਤਕੇ ਦਾ ਕੱਪ ਹੋ ਰਿਹਾ ਦਸ ਤਰੀਕ ਨੂੰ।
ਹਾਂਜੀ, ਗੱਤਕੇ ਦਾ ਕੱਪ ਜੀ। ਹਾਂਜੀ ਹਾਂਜੀ ਹਾਂਜੀ।
ਦਸ ਤਰੀਕ ਨੂੰ ਇਸੇ ਜਗ੍ਹਾ ਤੇ ਗੱਤਕੇ ਦਾ ਕੱਪ ਹੋਊਗਾ।
ਦਸਤਾਰ ਮੁਕਾਬਲੇ ਵੀ ਹੋਣਗੇ, ਦਮਾਲੇ ਮੁਕਾਬਲੇ ਹੋਣਗੇ।
ਦਸਤਾਰ ਮੁਕਾਬਲੇ ਹੋਣਗੇ ਬਾਬਾ ਜੀ, ਦਮਾਲਾ ਮੁਕਾਬਲੇ ਹੋਣਗੇ।
ਹਾਂਜੀ, ਫਰੀ ਸੋਟੀ ਮੁਕਾਬਲੇ ਹੋਣਗੇ ਜੀ, ਉਹ ਵੀ ਗੱਤਕੇ ਦਾ ਈਵੈਂਟ ਹੈ ਜੀ।
ਅੱਛਾ, ਗੱਤਕੇ ਦਾ ਇਵੈਂਟ ਹੈ।
ਹਾਂਜੀ ਹਾਂਜੀ
ਜਿੰਨੇ ਤੁਹਾਡੇ ਜਿਹੜੇ ਸਿਖਾਂਦਰੂ ਆ ਉਹ ਸਿੱਖ ਕੇ ਗਏ ਆ, ਉਹ ਆਉਣਗੇ ਕਿ ਸਾਰੀਆਂ ਟੀਮਾਂ ਸੱਦਣੇ ਜੀ?
ਹਾਂਜੀ। ਨਹੀਂ, ਖੁੱਲਾ ਮਤਲਬ ਸੱਦਾ ਜੀ। ਵੈਸੇ ਜਿਹੜੀਆਂ ਗੱਤਕੇ ਦੇ ਵਿੱਚ ਨੇ ਉਹ ਟੀਮਾਂ ਸੀਮਤ ਰੱਖੀਆਂ ਸੀ ਆਪਾਂ, ਪੂਰੇ ਪੰਜਾਬ 'ਚੋਂ, ਹਰਿਆਣੇ ਤੋਂ ਵੀ ਟੀਮਾਂ ਨੇ, ਟੌਪ ਦੀਆਂ ਬਾਈ ਟੀਮਾਂ ਨੇ ਐਂਟਰੀ ਪਾਈ ਹੈ ਜੀ।
ਅੱਛਾ ਜੀ, ਵਾਹ ਵਾਹ।
ਹਾਂਜੀ, ਕਰਾਂ ਕਰਾਂਵਾ
ਅੱਛਾ ਪੂਰਾ ਆਹ ਦੇਖ ਪ੍ਰੀਤ, ਓਏ ਆਹ ਕਿਹਨੇ ਇਹ ਬਣਵਾਈ ਕੀ ਤੋਂ ਬਾਬਾ ਜੀ?
ਹੱਥ ਨਾਲ ਬਣਾਈ ਹੈ ਜੀ, ਹੱਥ ਨਾਲ। ਇਹ ਇੱਥੋਂ ਸਿੰਘ ਹੈ ਜੀ, ਸਵਰਨ ਸਿੰਘ, ਆਪਣੇ ਦਮਦਮਾ ਸਾਹਿਬ ਤੇ, ਤੇ ਉਹਨਾਂ ਨੇ ਬਣਾਇਆ ਹੱਥ ਨਾਲ ਬਣਾਈ।
ਹੂੰ ਨਹੀਂ, ਉਹਨੇ ਜਮਾਂ ਕਾਪੀ ਕਰਤੀ।
ਹਾਂਜੀ ਹਾਂਜੀ, ਹੱਥ ਨਾਲ ਬਣਾ ਕੇ ਦਿੱਤੀ ਹੈ ਜੀ। ਇਹਨੂੰ ਹੋ ਗਿਆ ਜੀ ਦੋ ਸਾਲ ਬਣੇ ਨੂੰ ਬੋਰਡ, ਉਵੇਂ ਜਰ ਲੱਗ ਗਈ।
ਇਹ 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 ਇਹਨੂੰ ਆਪਾਂ ਦੁਬਾਰਾ ਕਰਵਾਈਏ ਉਹਨਾਂ ਤੋਂ।
ਹੱਥ ਹੱਥ ਪਿੰਡ ਹਾਂ, ਉਹ ਕਰ ਦੇਣਗੇ ਜੀ ਹੁਣ।
ਕਮਾਲ ਕਲਾਕਾਰ ਸੀ ਬੰਦਾ, ਜਿਹਨੇ ਜਮਾਂ ਉਵੇਂ ਬਣਾਤੀ।
ਹਾਂਜੀ ਹਾਂਜੀ, ਉਹ ਛੱਡ ਗਿਆ ਕਲਾਕਾਰੀ ਜੀ, ਮੈਂ ਤੁਹਾਨੂੰ ਦੱਸਦਾ, ਬਹੁਤ ਕਲਾਕਾਰੀ ਤਾਂ ਅੰਤ ਹੀ ਕੋਈ ਨਹੀਂ ਜੀ ਉਹਦੇ ਕੋਲੇ।
ਅੱਛਾ ਜੀ, ਇਧਰਲੇ ਪਾਸੇ ਸਾਰੀਆਂ ਘੋੜੀਆਂ, ਘੋੜੀਆਂ ਤੇ ਬੱਚੇ।
ਹਾਂਜੀ, ਬੱਚੇ।
ਹਾਂ ਦੇਖੋ, ਆਹ ਚੰਬੀ ਘੋੜੀ ਆ।
ਹਾਂ ਜੀ, ਕਰ ਲਓ।
ਅੱਛਾ, ਇਹ ਆਪਣੇ ਫਾਰਮ ਤੇ ਪੈਦਾ ਹੋਣ ਵਾਲੀਆਂ ਬਾਬਾ ਜੀ ਕਿ ਲੈ ਲਈਆਂ?
ਹਾਂਜੀ, ਫਾਰਮ ਨਹੀਂ ਨਹੀਂ ਪੈਦਾ ਹੋਣ ਵਾਲੀਆਂ ਇੱਥੇ ਸਾਰੀਆਂ ਜੀ।
ਜਿਹੜੇ ਜਿਹੜੇ ਤੁਹਾਡੇ ਫਾਰਮ ਤੇ ਇੱਥੇ ਪੈਦਾ ਹੁੰਦੇ ਆ ਉਹ ਆ।
ਹਾਂਜੀ,
ਆਹ ਦੇਖੋ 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 ਦੇਖੋ,
ਕੋਈ ਨੀ, ਕੋਈ ਨੀ, ਕੁਛ ਨਹੀਂ।
ਆਹ ਬੱਚਾ ਕਿਹਦਾ ਜੀ?
ਇਹ ਸਮੁੰਦਰ ਦਾ ਜੀ,
ਅੱਛਾ, ਇਹ ਸਮੁੰਦਰ ਦਾ ਹੈ, ਮਸਤ ਦਾ। ਕੰਨ ਬੜੇ ਸੋਹਣੇ ਆ ਬਾਬਾ ਜੀ, ਕੱਦ ਬੜਾ ਬੱਚੇ ਦਾ, ਹੈਂ, ਸੁਨੱਖਾ ਬੜਾ।
ਸਮੁੰਦਰ ਦਾ ਜੀ, ਇਹ ਸਾਢੇ ਕੁ ਤਿੰਨ ਮਹੀਨਿਆਂ ਦਾ ਬਛੇਰਾ ਜੀ। ਹਾਂ ਜੀ,
ਆਹ ਦੇਖ, ਕਮਾਲ ਆ ਬਾਬਾ ਜੀ, ਬਹੁਤ ਵਧੀਆ ਹਿਲਤ ਕਰਦਾ।
ਹਾਂ,
ਆ ਜਾਓ ਇੱਧਰ ਦਿਖਾਇਓ ਗਾਹਾਂ। ਇੱਕ ਆਹ ਅਬਲਕ ਨਸਲ ਤਾਂ ਤੁਸੀਂ ਤਾਂ ਨਹੀਂ ਮੁੱਕਣ ਦਿੰਦੇ, ਇੱਕ ਨਸਲ ਆਹ ਫਿਰਦੀ ਆ ਅਬਲਕ।
ਉਹ ਵੀ ਲਾ ਕੇ। ਹਾਂਜੀ ਹਾਂਜੀ,
ਆ ਆ ਬੱਚਾ ਇਹਦਾ ਅਬਲਕ ਦਾ?
ਹਾਂਜੀ, ਆਪ ਲੱਗਦਾ ਜੀ।
ਇਹ ਨੀ ਨੁਕਰਾ ਦੇਤਾ?
ਹਾਂ, ਨੁਕਰੇ ਹੀ ਦਿੰਦੀ ਹੈ ਜੀ ਇਹ।
ਅੱਛਾ, ਇਹ ਨੁਕਰੇ ਦਿੰਦੀ ਆ।
ਹਾਂਜੀ, ਨੁਕਰੇ ਬੱਚੇ ਦਿੰਦੀ ਹੈ ਸਾਰੇ।
ਤੇ ਕਾਲੀ ਅਬਲਕ ਘੋੜੀ ਆ, ਉਮਰ ਦੀ ਵਾਹਵਾ ਲੱਗਦੀ ਬਾਬਾ ਜੀ ਮੈਨੂੰ।
ਉਮਰ ਦੀ ਹੈਗੀ ਜੀ ਪੰਦਰਾਂ ਸਾਲ ਤੋਂ ਉੱਪਰ ਹੀ ਹੈ।
ਅੱਛਾ, ਤੇ ਬਾਬਾ ਜੀ ਆਹ ਕਿੰਨੇ ਚਿਰ ਦਾ ਹੋ ਗਿਆ? ਉਹਦੀ ਮਾਂ ਨਾਲ ਫਿਰਦਾ ਤਾਂ ਫਿਰ ਤਾਂ ਮਤਲਬ ਉਮਰ ਦਾ ਛੋਟਾ ਹੀ ਹੋ।
ਹਾਂਜੀ, ਇਹ ਚੌਦਾਂ ਕੁ ਮਹੀਨਿਆਂ ਦਾ ਜੀ। ਮਾਂ ਦੇ ਸੂਣ ਦੇ ਰਹਿ ਗਏ ਦਸ ਦਿਨ ਜੀ ਸਾਰੇ। ਸਤਾਰਾਂ ਤਰੀਕ ਨੂੰ ਸੂ ਪੈਣਾ ਜੀ ਮਾਂ ਨੇ। ਅੱਜ ਅੱਠ ਤਰੀਕ ਆ।
ਅੱਛਾ, ਤੇ ਇਹ ਇਹ ਤਾਂ ਕੱਦ ਕੁੱਦ ਵਾਹਵਾ ਕਰ ਗਿਆ।
ਹਾਂਜੀ, ਕੱਦ ਬਹੁਤ ਕਰ ਗਿਆ ਜੀ। ਇਹ ਵੀ ਦੇ ਦੇਂਗੇ ਕੋਈ ਚਾਹਵਾਨ ਹੋਵੇ ਜੀ।
ਅੱਛਾ, ਆਹ ਦੇ ਦਿਓਗੇ?
ਹਾਂਜੀ
ਬਾਬਾ ਕੱਦ ਵਾਹਵਾ ਕਰ ਗਿਆ ਹਨਾ।
ਹਾਂਜੀ, ਕੱਦ ਬਹੁਤ ਕਰ ਗਿਆ ਜੀ, ਬਹੁਤ ਕੱਦਾਵਰ।
ਆਹ ਮੇਰਾ ਬੱਚਾ।
ਇਹ ਅਸਲ 'ਚ ਇਹਦੇ ਦੁੱਧ ਦੱਧ ਬਹੁਤ ਹੈ ਜੀ, ਵੱਡੇ ਪੇਟ ਵਾਲੀ ਘੋੜੀ ਆ, ਘੋੜੀ ਪੇਟਲ ਹੈ, ਤਾਂ ਕਰਕੇ ਬੱਚੇ ਚੰਗੇ, ਸਾਰੇ ਬੱਚੇ ਇਹਦੇ ਹੈਲਥੀ ਹੁੰਦੇ ਆ।
ਹੂੰ। ਤੇ ਇਧਰਲੇ ਪਾਸੇ ਫੇਰ ਆ ਗਿਆ ਜੀ ਕਰਾਮਾਤੀ ਦਾ ਖਾਨਦਾਨ।
ਹਾਂਜੀ
ਆਹ ਕਰਨਾ ਕਰਾਮਾਤੀ ਵਾਲੀ ਹੈ ਨਾ,
ਹਾਂਜੀ ਹਾਂਜੀ ਹਾਂਜੀ
ਇਹ ਕਰਾਮਾਤੀ ਦੀ ਕਰਾਮਾਤ ਆ। ਇਹ ਇਹ ਇਹਨੂੰ ਤੁਸੀਂ ਪਿਆਰ ਬਾਹਲਾ ਕਰਦੇ ਆ, ਇਹ ਤੁਹਾਡਾ ਵੀ ਗੱਲ ਕਰਦੀ ਆ ਨਾ।
ਹਾਂਜੀ, ਸ਼ਹਿਜ਼ਾਦੀ ਜੀ। ਹਾਂਜੀ
ਆ ਦੇਖੀ ਪ੍ਰੀਤ, ਇਹਨੇ ਐਂ ਕਰਨਾ। ਹਾਂ ਹਾਂ, ਲਓ ਜੀ, ਦੰਦੀ ਵੱਢ ਲੋ। ਲੋ ਨਰਮ ਆ ਬਾਬਾ ਜੀ ਹਨਾ,
ਹਾਂਜੀ, ਬਹੁਤ ਨਰਮ ਸੁਭਾਅ।
ਨਰੋਈ ਵੀ ਬਹੁਤ ਆ। ਇਹਦੇ ਉੱਤੇ ਤਾਂ ਨਹੀਂ ਸਵਾਰੀ ਸੂਰੀ ਕਰਦੇ?
ਕਰ ਲੈਂਦੇ ਜੀ।
ਕਰ ਲੈਂਦੇ ਆ ਤਕਰੀਬਨ।
ਹਾਂਜੀ, ਕਰਦੇ।
ਯਾਰ ਇੱਕ ਗੱਲ ਹੋਰ ਆ ਕਿ ਬਾਬਾ ਜੀ ਉਹਨਾਂ ਕੋਲ ਜਿੰਨੇ ਵੀ ਘੋੜੇ ਆ, ਜੇ ਕੋਈ ਪੁਰਾਣਾ ਪੁਰਾਣਾ ਉਮਰ ਦਾ ਕਹਿਣਾ ਕੀ ਨਹੀਂ, ਸਾਰਿਆਂ ਤੇ ਬਹਿੰਦੇ ਆ।
ਹਾਂਜੀ,
ਯਾਰ ਜਿੰਨਾ ਚਿਰ ਬਹਿਣਾ ਨਹੀਂ ਉਹਨੇ ਫਿਰ ਘੋੜੇ ਵੀ ਕਿਸ ਕੰਮ ਦੇ।
ਫਿਰ ਘੋੜੇ ਕੀ, ਫਿਰ ਫਾਇਦਾ ਹੀ ਨਹੀਂ ਜੀ ਘੋੜੇ ਦਾ। ਹਾਂ
ਹੂੰ। ਤੇ ਇਹ ਹੁਣ ਕਰਾਈ ਗੱਭਣ ਕਿਸੇ ਤੋਂ ਬਾਬਾ ਜੀ?
ਹਾਂਜੀ, ਨਹੀਂ ਕਰਾਉਣੀ ਹੈ ਜੀ ਹੁਣ। ਹਾਂਜੀ ਹਾਂਜੀ, ਨਹੀਂ ਇੱਕ ਸੂਆ ਸੂਪੀ ਪਹਿਲਾਂ ਇਹ।
ਅੱਛਾ, ਇਹ ਹੁਣ ਬ- ਕਾਬਲ ਹੋਈ ਹੈ। ਅੱਛਾ, ਸੂਪ ਹੀ ਇਹ ਤੋਂ ਪਹਿਲਾਂ
ਹਾਂ, ਵਿੱਚ ਦੀ ਕਰਾਈ ਸੀਗੀ ਲਾਲ ਰਤਨ ਤੋਂ, ਖਾਲੀ ਨਿਕਲ ਗਈ, ਹੁਣ ਦੁਬਾਰੇ ਭਰਾਉਣੀ ਹੈ।
ਜੀ। ਠੀਕ ਹੈ ਜੀ। ਤੇ ਆਹਾ ਬਾਬਾ ਜੀ, ਆਹਾ
ਇਹ ਜੀ ਲਾਲ ਰਤਨ ਦੀ ਹੈ ਜੀ, ਇਧਰੋਂ ਮਾਲੇ ਪਾਸੋਂ ਕਰਾਮਾਤੀ ਦੀ ਹੈ ਜੀ।
ਬਸ਼ੇਰੀ ਹੈ?
ਹਾਂਜੀ,
ਅੱਛਾ, ਇਹ ਉਹਦੀ ਹੋਈ ਆ, ਇਹਦੀ ਹੋਈ ਆ ਇਹ।
ਉਹਦੀ ਵੀ। ਹਾਂਜੀ ਹਾਂ, ਐਸੇ ਦੀ। ਹਾਂਜੀ
ਉਹ ਘੋੜੀ ਦੀ ਸੰਭਾਈ ਸਮੂਹੀ ਦੇਖ ਕੇ ਮੈਨੂੰ ਐਂ ਲੱਗਿਆ ਨਹੀਂਗਾ ਵੀ ਉਹ ਘੋੜੀ ਸੂਈ ਵੀ ਆ।
ਹਾਂਜੀ, ਪਹਿਲੇ ਸੂਏ ਹੀ ਸੂਈ ਹੈ ਜੀ ਉਹ ਆ ਬੱਚੇ।
ਅੱਛਾ, ਇਹ ਕਰਾਮਾਤੀ ਵਾਲੀ ਦੀ ਆ ਇਹ ਬਸ਼ੇਰੀ, ਇਹ ਪਹਿਲੇ ਸੂਏ ਦੀ ਆ।
ਹਾਂਜੀ ਹਾਂਜੀ ਹਾਂਜੀ, ਪਹਿਲੇ ਸੂਏ ਦੀ ਹੈ ਜੀ ਇਸ ਘੋੜੀ ਦੀ।
ਉਹ ਇਹ ਵੀ ਹਾਈਟ ਵਾਹਵਾ ਕਰ ਗਈ ਬਾਬਾ ਜੀ ਹਨਾ, ਨਰਮ ਆ।
ਹਾਂਜੀ ਹਾਂਜੀ ਹਾਂ
ਤੇ ਇਹ ਰੱਖੋਗੇ?
ਹਾਂਜੀ, ਰੱਖਾਂਗੇ।
ਬਸ਼ੇਰੀਆਂ ਕੌਣ ਦਿੰਦਾ, ਬਸ਼ੇਰੀਆਂ ਕੌਣ ਦਿੰਦਾ ਹੈਂ?
ਹਾਂ, ਹੁੰਦੀ ਹੈ, ਬਹੁਤ ਘੱਟ ਹੈ ਜੀ।
ਬਸ਼ੇਰੀਆਂ ਹੁੰਦੀਆਂ ਹੀ ਬਹੁਤ ਘੱਟ, ਬਹੁਤ ਘੱਟ ਆ। ਕਿਸਮਤ ਵਾਲੇ ਲੋਕ ਆ ਜਿਨ੍ਹਾਂ ਦੇ ਘਰਾਂ 'ਚ ਬਸ਼ੇਰੀਆਂ ਖੜੀਆਂ।
ਹਾਂ ਜੀ
ਸ਼ੁਕਰ ਆ ਮਾਲਕ ਸਭ ਨੂੰ ਦੇਵੇ ਹਨਾ।
ਹਾਂਜੀ ਹਾਂਜੀ ਹਾਂਜੀ,
ਤੇ ਕਰੋ ਜੀ ਅੰਦਰ ਫਿਰ। ਬਹੁਤ ਧੰਨਵਾਦ ਆ। ਜੇ ਕੋਈ ਵੀ ਸੱਜਣ ਨੇ ਬਾਜ ਘੋੜੇ ਤੋਂ ਸਟੱਡ ਸਰਵਿਸ ਲੈਣੀ ਆ, ਤੇ ਬਾਜ ਦੀਆਂ ਆਈਆਂ ਬਾਬਾ ਬਸ਼ੇਰੀਆਂ।
ਲੈ ਵੀ ਕਰ।
ਇੱਕ ਤੁਹਾਨੂੰ ਮੈਂ ਹੋਰ ਕੰਮ ਦੀ ਗੱਲ ਦੱਸ ਦਿੰਨਾ, ਬਾਜ ਨੇ ਬਾਜ ਦੇ ਬੱਚੇ ਕਈ ਆਇਆ, ਵਿੱਚੋਂ ਜ਼ਿਆਦਾ ਬਸ਼ੇਰੀਆਂ ਆਈਆਂ ਹਨਾ ਬਾਬਾ ਜੀ।
ਹਾਂਜੀ ਹਾਂਜੀ ਹਾਂਜੀ
ਤੇ ਜੇ ਕੋਈ ਵੀ ਸੱਜਣ ਨੇ ਸਟੱਡ ਸਰਵਿਸ ਲੈਣੀ ਹੈ ਕਿਤੋਂ ਵੀ, ਬਾਬਾ ਜੀ ਐਂ ਤਾਂ ਨਹੀਂ ਹੁੰਦਾ ਵੀ ਤੁਸੀਂ ਇੱਥੇ ਫਾਰਮ ਤੇ ਜੇ ਨਾ ਹੋਵੋ ਬਾਈ ਚਾਂਸ?
ਨਹੀਂ ਜੀ, ਮਤਲਬ ਵੀ ਚਾਹੇ ਹੋਈਏ ਨਾ ਹੋਈਏ, ਨੰਬਰ ਆਪਣਾ ਹੈ ਤੇ ਇੱਥੇ ਹੈਗੇ ਮੁੰਡੇ।
ਹਾਂਜੀ, ਇੱਥੇ ਮੁੰਡੇ ਹੁੰਦੇ ਆ, ਸੇਵਾਦਾਰ ਹੁੰਦੇ ਆ।
ਹਾਂਜੀ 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 ਹਾਂਜੀ, ਚੌਵੀ ਘੰਟੇ ਜੀ, ਚੌਵੀ ਘੰਟੇ।
ਤੇ ਕੋਈ ਵੀ ਸੱਜਣ ਨੇ ਸਟੱਡ ਸਰਵਿਸ ਲੈਣੀ ਆ ਨਾ, ਤੇ ਬਾਬਾ ਜੀ ਨੂੰ ਫੋਨ ਕਰਕੇ ਇੱਕ ਤੁਸੀਂ ਪਰਸਨਲੀ, ਇੱਕ ਤੁਹਾਨੂੰ ਮੈਂ ਬੇਨਤੀ ਕਰਦਾ ਕਿ ਤੁਸੀਂ ਜਦੋਂ ਵੀ ਤਲਵੰਡੀ ਸਾਬੋ ਆਓ ਤਾਂ ਤੁਸੀਂ ਤਲਵੰਡੀ ਸਾਬੋ ਤੋਂ ਬਠਿੰਡੇ ਵਾਲੇ ਰੋਡ ਤੇ ਮਤਲਬ ਜਗ੍ਹਾ ਬਣੀ ਹੋਈ ਆ, ਅਸਤਬਲ ਬਣਿਆ ਹੋਇਆ ਬਾਬਾ ਜੀ ਹੁਣਾਂ ਦਾ, ਤੁਸੀਂ ਤੇ ਗੇੜਾ ਮਾਰ ਕੇ ਜ਼ਰੂਰ ਜਾਇਓ, ਬਾਬਾ ਜੀ ਹੁਣਾਂ ਕੋਲੇ ਆਇਓ ਜ਼ਰੂਰ, ਤੁਹਾਨੂੰ ਪਤਾ ਲੱਗੂ ਵੀ ਕਿਸ ਕਿਸ ਤਰ੍ਹਾਂ ਦੇ ਬੰਦੇ ਆ, ਕਿਵੇਂ ਆਏ ਬੰਦੇ ਦੀ ਇੱਜ਼ਤ ਕਰਦੇ ਆ।
ਹਾਂਜੀ ਹਾਂਜੀ ਹਾਂਜੀ।
ਗੇੜਾ ਮਾਰਨਾ ਇੱਕ ਤੁਹਾਨੂੰ ਕਿਹੜਾ ਘੋੜਾ ਤੁਹਾਨੂੰ ਕਿਹੜਾ ਸਭ ਤੋਂ ਘੈਂਟ ਲੱਗਿਆ, ਉਹਦਾ ਵੀ ਕਮੈਂਟ ਕਰਕੇ ਜ਼ਰੂਰ ਦੱਸਣਾ। ਜਿਉਂਦੇ ਰਹੋ।